bargaining ਕਰਨੀ ਚਾਹੀਦੀ, ਮੈਂ ਇਹਦੇ ਲਾਗੇ ਕਰਦਾ ਨਹੀਂ ਹੁੰਦਾ ਸੀਗਾ। ਰਾਜਵੀਰ ਨੇ ਸਿਖਾਲਤੀ ਮੈਨੂੰ bargaining ਕਰਨੀ। ਉਹਨੇ ਕਹਿਣਾ ਜਿੰਨੇ ਤੋਂ, ਕਿਉਂਕਿ ਆਪਾਂ ਮੁੰਡੇ ਆ ਨਾ, ਥੋੜ੍ਹੇ ਜਿਹੇ ਕੱਪੜੇ ਲੈਣ ਵੀ ਜਾਂਦੇ, ਕੁਛ ਵੀ ਲੈਣ ਜਾਂਦੇ, ਆਪਾਂ ਸੰਗ ਜਾਂਦੇ ਆ ਯਾਰ, ਜਿੰਨੇ ਮੰਗੇ ਦੇ ਦਿੱਤੇ ਹੈ ਨਾ, ਪਰ ਕਰਨੀ ਚਾਹੀਦੀ। ਪਹਿਲਾਂ ਭਰਾ ਕਹਿੰਦਾ ਸੀ ਡੇਢ ਸੌ ਕਿੱਲੋ, ਹੁਣ ਕਹਿੰਦਾ ਸੌ ਦੇ। ਮੈਂ ਕਿਹਾ ਸੌ ਦੇ ਦੇ ਜਾ, ਦੇਣੇ ਤਾਂ। ਮੈਂ ਅੰਦਰ ਕੰਮ ਕਰਨ ਲੱਗ ਪਿਆ, ਫਿਰ ਉਹਨੇ ਆਪੇ ਆਵਾਜ਼ ਮਾਰ ਲਈ, ਕਹਿੰਦਾ ਲੈ ਚਾਹ ਪਿਲਾਈਏ।
ਨਹੀਂ ਬਸ ਭਾਜੀ।
ਕਿਹੜੇ ਪਿੰਡੋਂ ਦਾ?
ਜੰਡੀ।
ਜੰਡੀ ਤੋਂ। ਸਹੀ। ਅੰਮੀ ਦੇ ਸੌ ਰੁਪਈਆ।
ਦੋ ਕੋ ਢਾਈ ਕਿਲੋ ਹੈ।
ਹੂੰ।
ਦੋ ਕਿਲੋ ਅੱਠ ਸੌ ਗ੍ਰਾਮ।
ਕਿੰਨੇ ਬਣਨੇ?
ਦੋ ਸੌ ਅੱਸੀ।
ਇਹ ਕੌਣ ਪੁੱਛਣਾ। ਤੇ ਕੱਪੜੇ ਕੁੱਪੜੇ ਜਦੋਂ ਆਪਾਂ ਲੈਣ ਜਾਂਦੇ, ਕੋਈ ਵੀ ਚੀਜ਼ ਲੈਣ ਜਾਂਦੇ ਆ, ਆਪਣੇ 'ਚ ਹੁੰਦਾ ਕਿ ਯਾਰ ਸੰਗ ਜੀ ਥੋੜ੍ਹੀ ਹੈ ਨਾ, ਇੰਨੇ ਕਰ ਲਓ, ਪਰ ਬੁੜੀਆਂ ਕਰਦੀਆਂ ਕਰਦੀਆਂ, ਭਾਵੇਂ ਸਬਜ਼ੀ ਲੈਣੀ ਹੋਵੇ, bargaining ਕਰਨੀ ਚਾਹੀਦੀ ਆ। ਮੈਂ ਵੀ ਹੁਣ ਕਰਦਾ ਹੁੰਦਾ, ਕਦੀ ਵੀ ਹੋਵੇ ਨਾ, ਜੇ ਅੱਗੇ ਮੈਂ ਜਿੰਨੇ ਅਗਲੇ ਕੱਪੜਿਆਂ ਵਾਲੇ ਨੇ ਦਸ ਹਜ਼ਾਰ ਕਹਿ ਤਾ, ਬਾਰਾਂ ਉਨੇ ਦੇ ਦੇਣੇ, ਘੱਟ ਨਹੀਂ ਕਰਨੇ ਉਹਨੂੰ। ਹੁਣ ਪਰ ਕਰਨੀ ਚਾਹੀਦੀ ਇੱਦਾਂ, ਚੀਜ਼ ਉਨੇ ਦੀ ਮਿਲ ਜਾਂਦੀ ਹੈ। ਹੁਣ ਪਹਿਲਾਂ ਡੇਢ ਸੌ ਕਿੱਥੇ ਪੰਜਾਹ ਰੁਪਏ ਘੱਟ, ਸਿੱਧਾ ਸੌ। ਹੁਣ ਕਹਿੰਦਾ ਦੇ ਦਿੰਦਾ, ਲੈ ਲਾ ਮੈਂ।
ਆਪਣਾ ਵੀ ਟਾਈਮ ਖਰਾਬ ਕੀਤਾ, ਸਾਡਾ ਵੀ ਕੀਤਾ ਪਹਿਲਾਂ ਦੇ ਅੰਦਰ।
ਮੈਂ ਕਿਹਾ ਬਾਰ bargaining ਕਰਨੀ ਚਾਹੀਦੀ ਹੈ।
ਹੈ ਬੋਲਦਾ ਨੀ।
दो किलो आठ सौ ग्राम है। इधर से थोड़ा उतना आएगा, पीछे से जाके देखिए।
ਛੇ ਸੌ ਗ੍ਰਾਮ ਆ ਦੇਖਤਾ।
ਅੱਠ ਸੌ ਹੈਗਾ। ਆ ਆ ਆਂਦਾ ਹੈ ਨਹੀਂ, ਆ ਦਿਖਦਾ ਨਹੀਂ ਹੈਗਾ।
ਛੇ
ਛੇ ਸੌ।
उधर से दिखूगा भाई, उधर से दिखूगा।
ਛੇ ਸੌ ਆ।
ਇੱਕ ਮਿੰਟ, ਇੱਥੋਂ ਦੇ ਲੈਂਦੇ ਹੋਲਡ ਕਰ। ਛੇ ਆ ਬਾਬਾ, ਦੋ ਛੇ ਤਿੰਨ।
ओ भाजी, उधर से देख लो। ਆ ਨਹੀਂ, ਇਹਦਾ ਨਹੀਂ, ਆਧੇ ਕੋ ਤਿੰਨ ਹੈ ਗਿਆ, ਇਹਦਾ ਵੀ ਨਹੀਂ ਹੁੰਦਾ ਹੈਗਾ, ਸੱਤ ਦਾ ਵੀ ਨਹੀਂ ਹੁੰਦਾ ਹੈਗਾ, ਦੋ ਦਾ ਵੀ ਨਹੀਂ ਹੁੰਦਾ ਹੈਗਾ।
ਇੱਧਰ ਇੱਦਾਂ ਇਹ ਕੀ ਚੱਕਰ ਹੋ ਗਿਆ?
ਉਹ ਨਹੀਂ ਭਾਜੀ, ਉਹ ਇਧਰ से ਨਹੀਂ ਹੈਗਾ।
ਇੱਕ ਮਿੰਟ, ਇੱਥੇ ਰੱਖ ਕੇ ਦੇ ਦੇ। ਇੱਕ ਮਿੰਟ ਛੱਡ, ਬੈਟਰੀ ਲਾਈ ਹੈ?
ਹੈ, ਹਾਂਜੀ।
ਇੱਕ ਮਿੰਟ।
ਇਹਦੇ ਉੱਪਰ ਰੱਖ ਲਓ।
ਹਾਂ ਹਾਂ, ਰੱਖੀ, ਹਾਂ ਰੱਖ।
ਉਹ ਦੇਖੋ।
ਲੈ ਹੁਣ ਸਤਾਈ ਆਉਣ ਲੱਗ ਪਿਆ, ਛੱਬੀ। ਇੱਕ ਮਿੰਟ, ਉੱਧਰ ਵੀ ਦੇਖ ਲੈ।
ਤੇ ਤੱਕੜੀ ਨਹੀਂ ਸਹੀ।
ਇਧਰ ਸੇ ਉਹ ਨਹੀਂ ਦਿਖਦਾ ਹੈਗਾ, ਇਹ ਡੰਡਾ ਹੀ ਨਹੀਂ ਆਉਂਦਾ ਹੈਗਾ ਪਿੱਛੇ।
ਹੂੰ, ਇਹ ਹਿਸਾਬ ਕਿਤਾਬ ਆ ਕੋਈ।
ਦੋ ਕਿਲੋ ਸੱਤ ਸੌ ਗ੍ਰਾਮ ਆ। ਸੱਤ ਤਾਂ ਸਹੀ ਸੀ।
ਹੈਂ?
ਸੱਤ ਤਾਂ ਸਹੀ ਸੀ।
ਇਹ ਆਹ ਦੇ ਉੱਪਰ ਉਹਦੇ ਹੁਣ ਜ਼ੀਰੋ ਆ।
ਤੇ ਜ਼ੀਰੋ ਹੈ। ਉਹ ਦੇਖੋ, ਸੱਤ ਮਾਈਨਸ ਜਾ ਰਿਹਾ ਤਾਂ ਆ ਗਿਆ, ਦੱਸਿਆ ਤਾਂ।
ਹਾਂ, ਅਠਾਈ, ਉਹ ਸਤਾਈ ਵਿੱਚ ਹੋ ਜਾਂਦਾ ਪਿਆ।
ਕੋਈ ਨਹੀਂ, ਦੇ ਦੋ ਤੁਸੀਂ।
ਖਰਾਬ ਆ ਨਾ ਤੇਰਾ ਮੀਟਰ?
ਨਹੀਂ, ਖਰਾਬ ਨਹੀਂ ਹੈਗਾ, ਆਹ ਹਿਲਦਾ ਹੈਗਾ।
ਅੱਛਾ।
ਹਾਂਜੀ, ਪੂਰਾ ਹੈਗਾ ਅੱਠ ਸੌ।
ਹਾਂ, ਇਹਦਾ ਵੀ ਭਾਰ ਹੁੰਦਾ ਹੋਣਾ ਲੱਕੇ ਇਹਦਾ ਇਹਦਾ ਆ ਸੇਬ ਕੱਢੀ ਵਿੱਚੋਂ, ਇਹਦਾ ਕਿੰਨਾ ਭਾਰ ਹੈ ਇਕੱਲਾ?
ਕੀ ਇਹ ਮੈਂ ਦੱਸਣਾ ਹੈਗਾ।
ਇੱਕ ਮਿੰਟ, ਕੱਢੀ ਦੇ ਵਿੱਚ ਜ਼ੀਰੋ।
ਬਾਬਾ, ਦੋ ਸੌ ਛਪੰਜਾ ਗ੍ਰਾਮ ਤੇ ਢਾਈ ਗ੍ਰਾਮ ਦਾ ਤਾਂ ਇਹੀ ਆ। ਆ ਦੇ, ਸਹੀ ਹੈ ਨਾ?
ਹਾਂ ਤਾਂ
ਦੋ ਸੌ ਆ ਕੱਲਾ ਆਹ ਤੇਰਾ ਡੋਂਗਾ ਹੀ ਦੋ ਸੌ ਛੱਬੀ ਕਿੰਨੇ ਬਣਾ ਦੇ?
ਠੀਕ ਹੈ।
ਦੋ ਪੰਜ ਛੇ ਕਿੰਨੇ ਗ੍ਰਾਮ ਬਣਿਆ?
ਦੋ ਸੌ ਪੰਜਾਹ ਗ੍ਰਾਮ ਪਾਈਆ ਹੈ, ਪਾਈਆ ਦਾ ਹੈ।
ਮੈਂ ਦੇਖੀ ਮਾੜਾ ਜਿਹਾ। ਪਾਈਆ ਦਾ ਤਾਂ ਇਹੀ ਬਣ ਗਿਆ।
ਹੂੰ, ਦੋ ਸੌ ਛਪੰਜਾ, ਦੋ ਸੌ ਗ੍ਰਾਮ। ਠਹਿਰ ਜਾ, ਮੈਂ ਦੇਖ ਲੈਂਦਾ ਪਾਵੇ, ਮੈਂ ਦੇਖ ਦੇਖ ਕੇ ਪਾ।
ਖਰਾਬ ਨਹੀਂ ਹੈਗਾ ਆਂਟੀ ਕੋਈ ਵੀ?
ਵਿੱਚ ਉਹ ਉਹ ਨਾ ਹੋਵੇ ਪੋਲਾ ਪੋਲਾ ਜਿਹਾ।
ਨਹੀਂ ਭਾਜੀ, ਤੁਸੀਂ ਇੱਕ ਵੀ ਨਹੀਂ ਹੋਊਗਾ ਪੋਲਾ, ਦੇਖ ਲਓ ਤੁਸੀਂ।
ਹਾਂ, ਸਤਿ ਸ਼੍ਰੀ ਅਕਾਲ ਆਂਟੀ, ਚਾਹ ਪਿਲਾਈਏ ਜੀ?
ਸਤਿ ਸ਼੍ਰੀ ਅਕਾਲ ਭਾਬੀ ਜੀ। ਤੁਸੀਂ ਬਾਹਲੀ ਪੰਜੀਰੀ ਖਾਣ ਲੱਗ ਪਏ ਆ।
ਫਿਰ ਤਾਂ ਅੱਠ।
ਹੂੰ।
ਕੱਲੇ ਕੱਲੇ ਖਾ ਲੈਨੇ ਆ, ਕਦੀ ਕਿਹਾ ਨਹੀਂ ਲੈ ਭਾਬੀ ਤੂੰ ਵੀ ਖਾ ਲਾ।
ਸਹੀ ਗੱਲ ਵਾ। ਦੇਸੀ ਨਹੀਂ, ਲਓ ਤੁਸੀਂ, ਲਓ ਲਓ, ਦਲੀਆ ਦਿੰਦੇ ਆ, ਲਓ ਫੜੋ ਫੜੋ
ਹੂੰ। ਕਰੇਲੇ ਕਿੱਦਾਂ ਦੇ ਨਾ?
ਹਾਂਜੀ,
ਫੜੋ ਹੈਂ।
ਚਲੋ ਦਲੀਆ ਬਣਾ ਕੇ ਖਾਓ।
ਆਹੋ, ਕੋਈ ਨੀ। ਹੋਰ ਨਹੀਂ, ਕੋਈ ਨੀ, ਕੋਈ ਨੀ, ਲੈ ਆਪਾਂ ਵੰਡ ਕੇ ਖਾ ਲੈਣਾ, ਇਹ ਕਾਹਦੀ ਗੱਲ ਆ?
ਨਹੀਂ ਨਹੀਂ, ਰਹਿਣ ਦੇ ਭਾਬੀ, ਹੱਸਦੀ ਆ ਮੈਂ ਤਾਂ।
ਚਲੋ,
ਏਦਾਂ ਥੋੜੀ ਹੁੰਦੀ ਆ। ਇਹ ਵੰਡ ਕੇ ਖਾ ਲੈਣਾ। ਲਓ ਤਾਂ ਫੜੋ।
ਨਹੀਂ ਭਾਬੀ।
ਆਵੇਂ ਕੱਟ ਕੇ ਪਹਿਲਾਂ ਦੇਖ ਲੈ ਇੱਕ ਸੇਬ ਵਿੱਚੋਂ ਫਲਾਦਾ ਜਿਹਾ ਨਾ ਹੋਵੇ, ਉਹ ਪੋਲਾ ਪੋਲਾ ਜਿਹਾ ਨਾ ਹੋਵੇ ਵਿੱਚ। ਸਹੀ ਹੋਊਗਾ?
ਕੋਈ ਨਹੀਂ, ਕੱਟ ਕੇ ਦੇਖ ਲਓ ਭਾਜੀ, ਕੱਟ ਕੇ ਦੇਖ।
ਹਾਂ, ਮਾੜਾ ਕੱਟ ਕੇ ਦਿਖਾ ਦੇ। ਮੈਂ ਕਿਹਾ ਵਿੱਚ ਉਹ ਨਾ ਹੋਵੇ ਫਲਾਦਾ ਜਿਹਾ।
ਕਿਹੜਾ ਕੱਢਾਂ?
ਜਿਹੜਾ ਮਰਜ਼ੀ ਕੱਟ ਦੇ।
ਸਤਿ ਸ਼੍ਰੀ ਅਕਾਲ ਜੀ।
ਕੋਈ ਆ ਆ ਵੱਡਾ ਕਰ।
ਕਿੱਦਾਂ, ਠੀਕ ਆ?
ਹਾਂਜੀ।
ਬੜੀ ਮਾੜੀ ਹੋ ਕੇ ਆਈ ਆ। ਸਿਹਤ ਠੀਕ ਆ?
हाँ, ठीक।
ਕਿਹਦਾ?
ਠੀਕ ਹੈ ਜਾਣਾ।
ਹੋਰ ਮੈਂ ਇਹਦਾ ਭਾਰ ਦੇਖਦਾ ਸੀ, ਮੈਂ ਕਿਹਾ ਇਹਦਾ ਹੀ ਜਿੱਦਾਂ ਇੰਨਾ ਭਾਰ ਹੋ ਜਾਂਦਾ ਆਹ ਡੋਂਗੇ ਦੇ ਦੇ।
ਆਹੋ, ਤਿੰਨ ਕੁ ਕਿਲੋ ਨਿਕਲ ਜਾਂਦਾ,
ਤੇ ਠੀਕ ਆ, ਠੀਕ ਹੈ। ਨਹੀਂ,
ਹੈਨਾ?
ਤਿੰਨ ਸੌ ਗ੍ਰਾਮ।
ਤਿੰਨ ਸੌ ਗ੍ਰਾਮ ਸਿੱਧਾ ਦੇ ਲਾ।
ਸਤਿਗੁਰ ਬਹੁਤਾ ਦੇ।
ਪਿਆਜ਼ ਕਿੱਦਾਂ ਲਾਏ?
ਅੱਛਾ।
ਭਾਬੀ ਤਾਂ ਮਿਲਦੀ ਰਹਿੰਦੀ
ਹੂੰ।
ਖਾ ਕੇ ਦੇ ਮਾੜੇ, ਇੱਧਰ
ਚਲੋ।
ਢਾਈ ਕਿਲੋ ਕਰੋ।
ਖਿਲਾ ਦੇ ਮਾੜੇ।
ਤਿੰਨ ਕਿਲੋ ਦੇ ਦੇ।
ਤਿੰਨ ਕਿਲੋ ਨਹੀਂ ਭਾਜੀ,
ਨਿਆਣੇ ਉਹਨਾਂ ਨੇ ਫਿਰ ਚੱਲ ਜਾਂਦਾ ਹੋਣਾ
ਲੈ ਲਾ ਹੁਣੇ ਚੱਕ ਦੇ ਲਾ, ਬਰੀਕ ਹੀ ਆ।
ਨਹੀਂ।
ਨਿਆਣੇ ਚੱਲ ਜਾਂਦੇ ਤੇ
ਚੱਕ ਸੌ ਰੁਪਇਆ।
ਚੱਲ ਪਿੱਛੋਂ ਹੈਗੇ ਆ ਤੁਸੀਂ
ਸ਼ਾਮ ਚੁਰਾਸੀ
ਹੂੰ।
ਰੋਟੀ ਪਾਣੀ ਦੇ ਦਿੰਦੇ।
ਪਾਏ ਉਹ ਹੋਰ ਰੋਟੀ ਪਾਣੀ
ਕਿੰਨੇ ਕਹਿੰਦਾ?
ਉਹ ਆ ਜਾ।
ਹਾਂ ਚੱਲ,
ਤੇ
ਉਹ ਮੇਰਾ ਹੈੱਡਫੋਨ ਕਿੱਥੇ?
ਹਾਂ, ਉਹ ਵੀ ਚਲੋ ਇਕੱਲੇ ਦੀ ਵੀ ਔਖਾ ਹੁੰਦਾ
ਹਾਂਜੀ
ਖਾ ਕੇ ਦੇਖ।
ਘਰੇ ਆ।
ਚੱਲ ਇੱਕ ਕੱਪੜਾ ਲੀੜਾ ਹੀ ਆ ਜਾਂਦਾ, ਹੋਰ ਨੀ ਕੁਛ ਤਾਂ।
ਹੈਲੋ, ਆ ਜਾ।
ਹੋਰ ਹੋਰ
ਇਕੱਲੇ ਤੇ ਵੀ ਕੀ ਕਰਨਾ ਸਾਰਾ
ਤੇਰੇ ਹਵੇਲੀ
ਉਹ ਵੀ ਮੇਰੀ ਸਿਹਤ ਖਰਾਬ ਹੋ ਗਈ ਸੀ
ਦਿਨ।
ਆ ਗਿਆ,
ਖੇਤਾਂ ਤੋਂ ਕੀ ਕਰਦਾ?
ਆ ਗਿਆ।
ਜ਼ਿਆਦਾ ਨਹੀਂ ਹੋਰ ਵੀ
ਅੱਛਾ,
ਕਿੱਦਾਂ ਰੁਪਏ ਦੇਣ ਪਿਆ?
ਪਿਆਜ਼ ਭਾਜੀ ਦੋ ਕਿਲੋ ਵੇਚ ਰਹੇ ਹੈਗੇ, ਮੈਂ ਦੇਖ ਅੱਜ ਵੇਚਣੀ ਹੈਗੀ, ਦੋ ਕ੍ਰੇਟ ਹੈਗੀ, ਇੱਕ ਆਏ ਇੱਕ ਅੰਦਰ ਹੈ।
ਤੂੰ ਕਿੰਨੇ ਦੇ ਕਹਿੰਦਾ?
ਤਿੰਨ ਕਿਲੋ, ਤਿੰਨ ਨਹੀਂ ਲੱਗਣਾ ਭਾਜੀ,
ਲਾ ਦੇ, ਫੇਰ ਕੀ ਹੋਇਆ?
ਤੇ ਆ ਨਹੀਂ ਲੱਗਣਾ ਭਾਜੀ।
ਸੇਬ ਤਾਂ ਸਹੀ ਐ, ਮੈਂ ਦਿਲ ਖਾ ਕੇ ਵਿੱਚ ਉਹ ਨਹੀਂ ਹੈਗੇ ਪੋਲੇ ਜਿਹੇ ਜਿੱਦਾਂ ਨਹੀਂ ਹੁੰਦੇ, ਉਹ ਚੀਜ਼ ਨਹੀਂ ਹੈਗੀ। ਮੈਂ ਕਿਤੇ ਉਹੀ ਨਾ ਹੋਣ ਉਹ ਪ- ਬੱਕ ਬੱਕੇ ਜੇ। ਹੋਰ ਠੀਕ ਹੈ? ਕਿੱਧਰ ਥੇ ਆਪ?
चंडीगढ़।
ਚੰਡੀਗੜ੍ਹ ਕਿਆ ਕਰਨੇ ਗਏ?
बड़ी मम्मी के।
ਚੰਡੀਗੜ੍ਹ ਘੁੰਮਦੀ ਆਈ ਆ।
ਚੰਡੀਗੜ੍ਹ ਸਹੁਰੇ ਹੈ ਕਿ ਪੇਕੇ? ਪੇਕੇ ਹੈ ਸਹੁਰੇ ਹੈ? ਮੈਂ ਚੰਡੀਗੜ੍ਹ ਸਹੁਰੇ ਹੈ ਕਿ ਪੇਕੇ? ਸਹੁਰੇ ਹੈ ਕਿ ਪੇਕੇ है?
क्या है?
आपकी मम्मी के घर है?
हाँ, मम्मी का नहीं, मेरी मम्मी की बड़ी बहन रहती।
ਆ ਨਿਕਲੂਗਾ ਗਲੇ
अच्छा, मासी के पास गई थी।
हाँ।
ओके।
ਕੱਢ ਕੇ ਦੇ ਲੈ।
चाय पिलाइए।
नहीं।
तुम बुलाए?
ਨਹੀਂ, ਉਹ ਵਿਚਾਰੀ ਗਈ ਸੀ ਨਾ, ਆਈ ਹੋਣੀ ਉੱਧਰ।
अच्छा,
ਹਾਂ ਲੈ।
ਕੋਈ ਨਹੀਂ, ਢਾਈ ਢਾਈ ਸੌ ਰੁਪਏ ਠੀਕ ਹੈ।
खराब है ना? ਚੱਲ ਦੇ ਦੇ, ਮੈਂ ਲੈਣਾ ਕਿਉਂਕਿ apple ਤਾਂ ਤੁਹਾਨੂੰ ਪਤਾ ਗੁੱਡ ਫॉर ਹੈਲਥ। apple ਨਹੀਂ ਮੁੱਕਣ ਦੇਈਦੇ, ਆਟਾ ਭਾਵੇਂ ਸਾਡੇ ਮੁੱਕ ਜਾਏ, ਸੇਬ ਨਹੀਂ ਮੁੱਕਣ ਦੇਈਦੇ।
ਪੈਸੇ ਲੁਕੋ ਕੇ ਰੱਖਿਆ ਕਰ। ਅੱਛਾ
ਮੈਂ ਖੋਲਾਂਗੇ ਅਸੀਂ।
सही नहीं, रास्ते में ना वो खो लेते हैं वो सब्जी वाले के एक
ਦਸ ਰੁਪਏ ਨਹੀਂ ਆਂਦੀ,
ਹੈਂ?
सब।
ਰੁਪਏ ਬਾਅਦ ਲੈ ਲਿਓ।
ਹਾਂ, ਤਿੰਨ ਸੌ ਦੇ ਦੇ ਫਿਰ ਪੰਜਾਹ ਲੈ ਜੀ, ਹੋ ਜਾਂਦਾ।
ਦਸ ਰੁਪਏ ਲੈ ਲਈ ਤੁਸੀਂ ਬਾਅਦ 'ਚ ਆ ਲਓ।
ਮੈਨੂੰ ਭਰਾਵਾ ਅੱਗੇ ਮੇਰੇ ਇੱਕ ਚਾਲੀ ਲੈ ਗਿਆ, ਮੁੜ ਕੇ ਆਇਆ ਨਹੀਂ, ਪਤਾ ਨਹੀਂ ਕਿਹੜਾ ਸੀ।
ਕੌਣ? ਦਸ ਰੁਪਏ ਦੇ ਹੀ ਹੈਗੇ, ਕੱਲ ਨੂੰ ਲੈ ਲਓ, ਔਰ ਕੁਝ ਲੈ ਲਓ ਦਸਾਂ ਦਾ।
ਚੱਲ ਮਿਰਚਾਂ ਦੇ ਦੇ। ਮੈਂ ਚਾਲੀ ਰੁਪਏ ਲੈ ਗਿਆ, ਮੁੜ ਕੇ ਆਇਆ ਹੀ ਨਹੀਂ।
ਮਿਰਚਾਂ ਲੈ ਲੈ, ਕੋਈ ਨਹੀਂ ਫੇਰ ਦੇ ਜੂਗਾ, ਐਡਾ ਵੀ ਨੀ ਕੋਈ ਚੱਕਰ। ਆ ਚਾਬੀ ਦੇ।
ਨਹੀਂ, ਮੈਂ ਤਾਂ ਰੋਜ਼ ਆਉਂਦਾ, ਮੇਰਾ ਭਰਾ ਵੀ ਆਉਂਦਾ ਹੈਗਾ।
ਮੈਨੂੰ ਸ਼ਕਲ ਹੀ ਭੁੱਲ ਗਈ ਉਹਦੀ, ਹੁਣ ਦੋ ਤਿੰਨਾਂ ਨੂੰ ਪੁੱਛ ਹਟੀ, ਕੋਈ ਮੰਨਦਾ ਹੀ ਨਹੀਂ।
ਇਹ ਇੱਦੇ ਕਰਦੇ ਇੱਕ ਕੁਲਚਿਆਂ ਵਾਲੇ ਤਾਂ ਸੀਗਾ, ਉਹ ਵੀ ਜਿਹੜਾ ਕਹਿੰਦਾ ਨਹੀਂ ਸੀ ਉਹ ਕੁਲਚਿਆਂ ਵਾਲਾ ਫੇਰ ਲੈ ਲਈ, ਉਹ ਵੀ ਉਹਨੇ ਵੀ ਐਂ ਕੀਤੇ।
ਮੈਂ ਚਾਲੀ ਰੁਪਏ ਛੱਡ ਦਫਾ ਕਰ। ਲਿਆ, ਮੈਂ ਕਿਹਾ ਮੇਰੇ ਕੋਲ ਲੈ ਜੀ, ਮੈਂ ਕਿਹਾ ਮੇਰੇ ਕੋਲ ਕੁਛ ਦਿੱਤਾ ਨਹੀਂ ਹੈ, ਤੂੰ ਕੋ ਕੱਲ ਦੇ ਦੂੰਗਾ ਮੁੜ ਕੇ ਅੱਜ।
ਕੀ ਲਿਆਂਦਾ?
ਆਹ ਦੇਦਾ ਸੀ
ਚਾਲੀ ਰੁਪਏ।
ਨਹੀਂ ਤਾਂ ਕੱਲ ਆਂਦੀ।
ਮੈਂ, ਇਹਦਾ ਹਿਸਾਬ ਲਾਉਂਦਾ ਸੀ, ਇਹ ਚ ਪਾ ਕੇ ਪਾਉਂਦੇ ਆ ਨਾ ਇਹ। ਇਹਦਾ ਭਾਰੀ ਮੈਂ ਕਿਹਾ ਢਾਈ ਗ੍ਰਾਮ ਤੇ ਇਹਦਾ ਇਕੱਲੇ ਦਾ ਕੜਾਈਏ ਇਹਦਾ।
ਕਿਵੇਂ ਪੂਰਾ ਨੀ ਤੋਲਦੇ?
ਨਹੀਂ, ਉੱਪਰ ਸ- ਉਹਦੇ ਵਿੱਚ ਪਾ ਕੇ ਦਿੰਦੇ ਆ ਉਹਦੇ ਲਿਫਾਫੇ ਦੇ। ਇਕੱਲੀ ਚੀਜ਼ ਉੱਪਰ ਨਹੀਂ ਰੱਖਦੇ ਬਾਹਰ ਵਾਂਗੂ ਏਦਾਂ।
ਚੱਲ।
ਇਹਦਾ ਨਹੀਂ ਆ ਬਟਨ ਖਰਾਬ ਹੈਗਾ, ਇਹਦਾ ਜ਼ੀਰੋ ਨਹੀਂ ਹੁੰਦਾ ਹੈ।
ਹੂੰ ਨਹੀਂ, ਉਹ ਤਾਂ ਚੱਲ ਖਰਾਬ ਹੋਣਾ, ਮੈਂ ਇਹਦੀ ਗੱਲ ਕਰਦਾ ਕੜਾਈਏ ਇਹਦੀ। ਇਹਦਾ ਵੀ ਬੈਨੀਫਿਟ ਹੀ ਹੁੰਦਾ ਤੁਹਾਨੂੰ। ਆਹ ਕਿੱਧਰ ਪਿਆ?
ਆਪ ਚਾਲੀ ਰੁਪਏ।
ਆਹ ਹਲਵਾ ਕੀ ਆ? ਖਰਬੂਜੇ,
ਆ ਆ ਸੱਠ ਰੁਪਏ।
ਪਪੀਤਾ।
ਪਪੀਤਾ ਸੱਚ ਸੱਠ ਰੁਪਏ। ਓਕੇ, ਸੇਬ ਬਸ ਆਹੀ ਸੀ।
ਆਹੀ ਹੈ।
ਓਕੇ, ਸੇਬ ਵਧੀਆ ਹੁੰਦੇ ਇਹਦੇ ਕੋਲ, ਬਾਜ ਮਾਰਦਾ ਹੈਗਾ ਜਦੋਂ ਲੰਘਦਾ ਹੁੰਦਾ। ਹਾਂ, ਹੋਰ ਚਾय ਪਾਣੀ ਪੈਸੇ ਦੇ ਦਿਆ?
ਬਸ।
ਚੱਲ ਠੀਕ ਹੈ। ਚਲੋ ਗਾਇਸ, ਕਰਦੇ ਆਂ ਬਲੌਗ ਕੰਟੀਨਿਊ। ਥੋੜਾ ਜਿਹਾ ਰਹਿ ਗਿਆ ਕੰਮ। ਮੈਂ ਕਿਹਾ ਦੁਪਹਿਰ ਵਾਲੇ ਪੱਠੇ ਹੋਣੇ ਰਲਾ ਦਿੰਦਾ ਹੁੰਦਾ ਢੱਕ ਕੇ, ਉਹੀ ਮੈਂ ਦੁਪਹਿਰ ਨੂੰ ਕੰਮ ਨਾ ਕਰਨਾ ਪਊਗਾ, ਘੜੀ ਫੋਨ ਦੇਖ ਲਾਂ। ਕਹਿੰਦੇ ਤੂੜੀ ਤਾੜੀ ਚੋਂ ਆ ਜਾਂਦੇ ਆ, ਦੋ ਤਿੰਨ ਦਿਨ ਹੋ ਗਿਆ ਕਿੱਲ ਜਿਹਾ ਕੱਢਦੇ ਨੂੰ। ਮੰਮੀ ਨੂੰ ਮੈਂ ਕਿਹਾ ਟੂਣਾ ਕਰਤਾ ਕਿਸੇ ਨੇ ਕਿੱਲ ਦੋ ਪਲਸਮੈਂਟ ਹੁੰਦੀ ਰੱਖ ਕੀ ਫਤਿਹ ਸਾਧ ਸੰਗਤ ਨੂੰ। ਨੰਦਾ ਚੌਰ ਅੱਜ ਸ਼ਾਮ ਨੂੰ ਕੀਰਤਨ ਦਰਬਾਰ ਹੋ ਰਿਹਾ ਹੈ, ਕਹਿੰਦੇ ਉੱਥੇ ਪਹੁੰਚੋ। ਚਲੋ ਕਰ ਲਈਏ। ਯਾਰ ਮੈਂ ਸੋਚਦਾ ਸੀਗਾ, ਹੁਣ ਪਹਿਲਾਂ ਡੇਢ ਸੌ ਰੁਪਈਏ ਕਹਿੰਦਾ ਸੀਗਾ ਤੇ ਮੈਨੂੰ ਸੌ ਰੁਪਈਏ, ਮੈਂ ਆ ਕੇ ਕੰਮ ਕਰਨ ਲੱਗ ਪਿਆ, ਮੈਂ ਕਿਹਾ ਰਹਿਣ ਦੇ ਫੇਰ ਨਹੀਂ ਲੈਣੇ, ਕਿਉਂਕਿ ਇੱਕ ਭਾਈ ਹੋਰ ਆਉਂਦਾ ਉਹ ਆਪਾਂ ਨੂੰ ਸੌ ਦੇ ਦਿੰਦਾ। ਤੇ ਮੈਂ ਕਿਹਾ ਯਾਰ ਰਹਿਣ ਦੇ ਫੇਰ। ਫਿਰ ਮੈਂ ਸੋਚਦਾ ਸੀ, ਮੈਂ ਕਿਹਾ ਜਿਹੜਾ ਸੌ ਦੇ ਵੀ ਦੇ ਗਿਆ ਪਿੱਛੋਂ ਦਾ, ਫੇਰ ਇਹਨਾਂ ਨੂੰ ਮਤਲਬ ਸੱਠ ਸੱਤਰ ਅੱਸੀ ਜਾਂ ਕੁਛ ਨਾ ਕੁਛ ਸਸਤੇ ਮਿਲਿਆ ਹੋਊਗਾ, ਉਹਨੂੰ ਬਚੇ ਹੀ ਹੋਊਗੇ। ਹੋਰ ਇੱਦਾਂ ਥੋੜ੍ਹੀ ਕਿ ਅਗਲਾ ਉੱਦਾਂ ਹੀ ਉਹ ਘੁੰਮਦਾ ਹੋਊਗਾ ਨਾ। ਫੇਰ ਵੀ ਦੇਖ ਲਓ ਪੰਜਾਹ ਰੁਪਈਏ ਉੱਪਰ ਐਕਸਟਰਾ ਸੀਗੇ ਤੇ ਹੁਣ ਸੌ ਦੇ ਦੇ ਕੇ ਗਿਆ, ਸੌ ਚੋਂ ਵੀ ਉਹਨੂੰ ਬਚੇ ਹੋਣਗੇ ਪੈਸੇ ਤਾਂ ਹੀ ਦੇ ਕੇ ਗਿਆ ਆ। ਤੇ ਕਿੰਨੀ ਚੀਜ਼ ਦੇਖ ਲਓ ਮਹਿੰਗੀ ਲਾਉਂਦੇ ਆ ਇਹ। ਮਾੜਾ ਬੰਦਾ ਵਿਚਾਰਾ ਕੀ ਕਰੂਗਾ ਨਾ, ਜਿਹੜਾ ਵਿਚਾਰਾ ਉਹੀ ਕਮਾਉਣਾ ਉਹੀ ਲੈਣਾ।
ਡੇਢ ਸੌ ਰੁਪਏ ਨੂੰ ਅਗਲੇ ਨੇ, ਜਿਹਨੂੰ ਪੰਜ ਸੌ ਦਿਹਾੜੀ ਮਿਲਦੀ ਆ ਲਾਈਕ। ਸੋ ਮੈਂ ਇੱਦਾਂ ਸੋਚਦਾ ਹੁੰਦਾ ਕਿ ਯਾਰ ਕਿੰਨਾ ਔਖਾ ਆ ਨਾ, ਇਹਨਾਂ ਨੂੰ ਵੀ ਹਿਸਾਬ ਦਾ ਕਰਨਾ ਚਾਹੀਦਾ। ਕੋਈ ਚੀਜ਼ ਲਿਆਂਦੀ ਆ ਕੋਈ, ਚਲੋ ਤੁਹਾਡਾ ਸੌ ਰੁਪਈਆ ਲੱਗਾ, ਤੁਸੀਂ ਦਸ ਉੱਪਰ ਲੈ ਲਓ, ਹਨਾ। ਇਹ ਥੋੜ੍ਹੀ ਕਿ ਇਕੱਠੇ ਤੁਸੀਂ ਸੱਠ ਸੱਠ ਸੱਤਰ ਸੱਤਰ ਰੁਪਈਏ ਉੱਪਰ ਲਈਏ। That's not good. ਇਹ ਮਿੱਟੀ ਮੈਨੂੰ ਲੱਗਦਾ ਤੂੰ ਦੱਬੇ ਦੇਣਾ ਮਿੱਟੀ 'ਚ ਪਾ ਪਾ ਕੇ ਸੁੱਕੇ ਨਹੀਂ ਆਹ ਕਰਦੀ ਐ। ਆਹ ਹੈ ਬੂਟਾ ਤੇਰਾ, ਆਹ ਵਾਲਾ, ਇਹ ਹੈ ਮਟਰ ਦਾ। ਇਹਦੇ ਆਲੇ ਦੁਆਲੇ ਪਾਇਆ, ਉੱਪਰ ਨਾ ਪਾਈ। ਅੱਛਾ, ਭੂਤਾਂ ਬੰਗਲਾ ਦੇਖੋ ਗਾਇਸ, ਭੂਤ ਬੰਗਲਾ ਦਿਖਾਈ ਤੁਹਾਨੂੰ। ਦੇਖੋ ਭੂਤ ਭੂਤ। ਫੋਟੋ ਸ਼ੂਟ ਕਰਦੇ ਆ ਇੱਥੇ, ਕਹਿੰਦੇ ਫੋਟੋ ਬਹੁਤ ਸੋਹਣੀ ਆਉਂਦੀ ਆ। ਡਿੱਗ ਨਾ ਪਵੇ ਬਾਬੇ, ਡਿੱਗਣ ਵਾਲਾ ਹੀ ਆ ਉਹਦੇ ਇੱਟਾਂ। ਹੋਰ ਉਹੀ ਗੱਲ ਹੋਵੇ, ਕਹਿਣਾ ਚੰਗਾ ਭਲਾ ਸੀ ਹੁਣੇ ਹਜੇ, ਇੱਦਾਂ ਕਹਿੰਦੇ ਹੁੰਦੇ। ਫੋਟੋ ਖਿੱਚ ਲੈਂਦਾ, ਰੁਕ ਜਾ। ਕੀ ਕਹਿੰਦੀ ਹੋਰ ਨਾ? ਆਹ ਦੇ ਮਾੜੀ ਇੱਟ ਹਿਲਾਈ, ਆਹੀ ਹਿਲਾ ਦੇਵਾਂ ਮਾੜਾ ਜਿਹਾ ਤਾਂ ਵੀ ਥੱਲੇ ਆਉਣਾ ਸਾਰਾ ਘੁਲ ਕੇ। ਠੀਕ ਹੈ, ਰੱਬ ਦੀ ਕਿਰਪਾ ਨਾਲ। ਕਈ ਨਹੁੰ ਕੱਟਦੇ ਦੇਖਿਆ, ਕਈ ਨਹੁੰ ਜੇ ਤਿੱਕ ਮੈਨੂੰ ਨਹੀਂ ਪਤਾ, ਮੈਂ ਤੀਏ ਚੌਥੇ ਮੇਰੇ ਬੜੇ ਵੱਧਦੇ ਆ। ਦੇਖਿਆ ਮੈਂ ਨਹੁੰ ਕੱਟੇ ਵਾ ਆਹ ਐਨ ਇੱਦਾਂ ਆਹ ਪੱਠਿਆਂ ਦਾ ਲਾ ਜਾਂਦਾ ਹਰਾ ਜਿਹਾ, ਜਾਣੀ ਕਿ ਮੇਰਾ ਮਾਸ ਬਾਹਰ ਨੂੰ ਆ। ਕਈਆਂ ਦੇ ਮਾਸ ਥੱਲੇ ਨੂੰ ਹੁੰਦਾ, ਨਹੁੰ ਇੱਦਾਂ ਉੱਪਰ ਨੂੰ ਹੁੰਦਾ ਨਾ, ਪਰ ਮੇਰੇ ਨਹੀਂ ਇੱਦਾਂ। ਮੈਂ ਐਨ ਰਗੜ ਕੇ ਸਾਰੇ ਤੀਏ ਚੌਥੇ ਦਿਨ ਹੀ ਵੱਧ ਜਾਂਦੇ, ਪਤਾ ਨਹੀਂ ਕੀ ਚੱਕਰ ਹੈ ਇਹ। ਕਈਆਂ ਦੇ ਨਹੁੰ ਵੱਧਦੇ ਨੇ, ਮੇਰੇ ਬਹੁਤ ਵੱਧਦੇ, ਨੇਲ ਹੋ ਗਏ, ਦਾੜੀ ਹੋ ਗਈ ਜਾਂ ਕੁਛ ਵੀ ਲਾਈਕ ਹੈ ਨਾ। ਹੁਣ ਇੱਕ ਵਾਲ ਬੜੇ ਝੜਨ ਲੱਗ ਪਏ ਯਾਰ, ਆਹ ਦੇ ਇੱਦਾਂ ਮਾੜਾ ਜਿਹਾ ਕਰਦਾ ਕੋਈ ਨਾ ਕੋਈ ਵਾਲ ਆ ਹੀ ਜਾਂਦਾ ਇੱਦਾਂ ਗਿੱਲਿਆਂ ਤੇ, ਹੁਣ ਸੁੱਕਿਆਂ ਤੇ ਨਹੀਂ ਆਉਂਦਾ। ਪਾਪੜ ਵਾਲਾ ਲੰਘ ਗਿਆ, ਜਾਨ ਲੈਣੀ ਕਰਤੀ। ਹੁਣ ਅਸੀਂ ਲੱਭ ਰਹੇ ਹਾਂ ਪਿੰਡ ਦੇ ਵਿੱਚ ਪਾਪੜ ਵਾਲਾ। ਪਾਪੜ ਪਾਪੜ ਪਾਪੜ, ਪਿੰਡ ਦੀਆਂ ਗਲੀਆਂ 'ਚ ਦੇਖਣਾ ਪੈਣਾ ਪਾਪੜ। ਆ ਜਾਓ, ਨਾਲੇ ਤੁਹਾਨੂੰ ਆਪਣਾ ਵਿਲੇਜ ਦਿਖਾਲਦੇ ਆ, ਵਿਲੇਜ ਲਾਈਵ, ਨਾਲੇ ਪਿੰਡ ਦਿਖਾਲਦੇ ਆ ਤੁਹਾਨੂੰ। ਆ ਜਾਓ, ਗਲੀਆਂ ਗਲੀਆਂ ਨਾਲੀਆਂ ਦਿਖਾਲਦੇ ਤੁਹਾਨੂੰ। ਆਹ ਗਲੀ ਇੱਕ ਮੈਨੂੰ ਬਹੁਤ ਪਸੰਦ ਹੈ, ਸਾਡੇ ਪਿੰਡ ਦੀ ਆ, ਤੁਹਾਨੂੰ ਦਿਖਾਲਦਾ। ਪਾਪੜ ਵਾਲਾ ਦੇਖਿਆ? ਨਹੀਂ। ਆਹ ਗਲੀ ਬਾਹਲੀ ਮੈਨੂੰ ਵਧੀਆ ਲੱਗਦੀ ਇੱਥੇ ਲੰਘਣਾ, ਕਿਉਂਕਿ ਸ਼ਾਮੀ ਜੀ ਆ ਨਾ। ਕਿੱਦਾਂ ਖੜ ਜਾ ਕਿੱਥੇ ਹਾਂ ਸਕੂਟਰੀ ਕਰਕੇ ਆਇਆ, ਨਹੀਂ ਤੇ ਮੈਂ ਇੱਥੇ ਦੀ ਤੇ ਤੇਜ਼ ਜਾਂਦਾ ਹੁੰਦਾ, ਜਾਣੀ ਕਿ ਇੰਨਾ ਵੀ ਨਹੀਂ, ਨਜ਼ਾਰਾ ਜਿਹਾ ਆ ਗਿਆ। ਹਾਂ show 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 show.
ਹਾਂ ਜਾ ਜਾ। ਉਹ ਕਾਫੀ ਪਾਪੜ ਵਾਲਾ ਵੀ ਦੇਖਿਆ? ਉਹ ਪਾਪੜ ਵਾਲਾ ਨਹੀਂ ਦੇਖਿਆ ਹੈ?
ਨਹੀਂ ਭਾਜੀ, ਨਹੀਂ ਦੇਖਿਆ।
ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਹੈ। ਹੋਰ ਭਾਜੀ ਠੀਕ ਹੈ। ਪਾਪੜ ਵਾਲਾ ਤਾਂ ਕਿਸੇ ਨੇ ਨਹੀਂ ਦੇਖਿਆ ਲੱਗਦਾ। ਸੁੱਖੋ ਚਲਾ ਗਿਆ ਮੈਨੂੰ ਲੱਗਦਾ, ਉਹ ਚਲਾ ਗਿਆ, ਉਹ ਟੱਪ ਗਿਆ ਪਿੰਡ ਆਪਣਾ। ਹੁਣ ਤਾਂ ਗੁੱਸੇ ਹੋ ਗਏ ਹੈਂ? ਹੈਂ ਗੁੱਸੇ ਹੋ ਗਏ?
ਹਾਂ,
ਆ ਲੈ ਸਾਡੇ ਪਿੰਡ ਦਾ ਸਵੀਮਿੰਗ ਪੂਲ। ਨਹਾਉਣਾ ਸੁੱਖੂ?
ਕਿੱਥੇ ਆ?
ਸਵੀਮਿੰਗ ਪੂਲ ਹੈ ਆਹ ਦੇ ਉੱਪਰ ਪਾਣੀ ਆ ਹਰਾ ਹਰਾ ਜਿਹਾ।
ਪਾਣੀ ਤਾਂ ਆਵਾ ਹੈ।
ਨਹਾਉਣਾ ਹੈ?
ਹਾਂ,
ਕਹਿੰਦੀ ਹਾਂ। ਇੰਨਾ ਕੁ ਪਿੰਡ ਆ ਸਾਡਾ ਜਿਹੜਾ ਛੋਟਾ ਜਿਹਾ, ਵਿੱਚ ਦੀ ਗਲੀਆਂ 'ਚ ਘੁੰਮ ਕੇ ਬਾਹਰੋਂ ਆ ਗਏ ਪਿੰਡ ਦੇ। ਉਹ ਚੱਕੀ ਤੇ ਚੋਰੀ ਹੋਈ ਆ ਸਾਡੇ ਪਿੰਡ ਵਾਲੀ ਤੇ, ਕੱਲ ਉਹ ਲੈ ਗਿਆ ਕੱਢ ਕੇ।
ਹੁਣ
ਜਿਹੜਾ ਦੂਜਾ ਨੀ ਹੁੰਦਾ ਆਪਣੇ, ਰੱਬ ਤੁਹਾਡਾ ਭਲਾ ਕਰੇ,
ਜੇ ਨਾ ਜਿਹਨਾ ਤਾਂ
ਚੱਕੀ ਆ ਆਟਾ ਜਿਹੜਾ ਮਸ਼ੀਨ ਜੀ ਹੁੰਦੀ, ਉਹ ਲੈ ਗਿਆ ਪੱਟ ਕੇ ਚੋਰ।
ਪਤਾ ਨਹੀਂ ਇਹਨਾਂ ਦੇ ਇੰਨੀ ਜਾਨ ਹੈਗੀ ਇਹਨਾਂ ਦੇ ਵਿੱਚ।
ਆਹ ਚੋਰਾਂ 'ਚ ਬਾਹਲੀ ਜਾਨ ਆ ਨਾ ਸਕਨੀ, ਕਿੱਦਾਂ ਲੈ ਗਏ ਹੋਗੇ ਪੱਟ ਕੇ ਦੇਖ ਲਾ ਨਾ।
ਇਹ ਕਹਿੰਦਾ ਹੋ ਗਿਆ। ਰਾਤ ਨੂੰ ਐਵੇਂ ਘੁੰਮਦੇ ਰਹਿੰਦੇ, ਸਵੇਰ ਨੂੰ ਕੋਈ ਕੰਮ ਹੀ ਨਹੀਂ ਕਰਦੇ।
ਹਾਂ, ਰਾਤ ਨੂੰ ਚੋਰੀਆਂ ਕਰ ਲੈਂਦੇ, ਸਵੇਰੇ ਕੰਮ ਨਹੀਂ ਕਰਦੇ ਹਨਾ, ਸੁੱਤੇ ਰਹਿੰਦੇ ਫੇਰ, ਚੋਰੀ ਕਰਕੇ ਸੁੱਤੇ ਰਹਿੰਦੇ ਹਨਾ।
ਹਾਂ, ਸਵੇਰ ਨੂੰ ਬੈਠ। ਹਾਂ, ਚੋਰੀ ਕਰ ਕਰ।
ਕੀ ਕਰਨਾ ਤੂੰ ਇੱਥੇ ਰੁਕਣਾ?
ਹਾਂ, ਆਇਆ ਤੁਮ ਹੀ ਰੁਕ ਲਾ। ਤੁਮ ਤੁਮ ਹੀ ਆਇਆ ਥੱਲੇ।
ਕੀ ਕਰਨਾ ਤੂੰ? ਦੇਖਿਆ ਤੂੰ ਜਾ ਪਾਣੀ ਦੇਖਣਾ? ਹਾਂ, ਇਹਨੂੰ ਏਦਾਂ ਬਾਹਰ ਦੇਖ ਲਓ ਨਿਆਣੇ ਵਿਚਾਰੇ ਕਿ ਉਹੀ ਘਰਾਂ 'ਚ ਵੱਧ ਤੋਂ ਵੱਧ ਜਾਂ ਪਾਰਕ ਚੱਲ ਜਾਂਦੇ। ਇੱਥੇ ਦਾ ਮਾਹੌਲ ਇਹ ਇਹਨੂੰ ਪਸੰਦ ਆ, ਲਾਈਕ ਕਰਦੀ, ਖੁਸ਼ ਆ। ਦੇਖ ਲਓ, ਨਹੀਂ ਤਾਂ ਨਿਆਣਾ ਮੰਮੀ ਡੈਡੀ ਤੋਂ ਬਿਨਾਂ ਰਹਿੰਦਾ, ਇਹਨੂੰ ਜਮਾ ਨਹੀਂ ਹੈਗਾ, ਬਸ ਸਾਡੇ ਨਾਲ ਹੀ ਹੈ ਇਹਨੂੰ, ਕਿਉਂਕਿ ਛੋਟੀ ਹੁੰਦੀ ਇਹਨੇ ਵੀਡੀਓ ਕਾਲ ਤੇ ਮੰਮੀ ਨਾਲ ਕਰੀ ਜਾਣੀਆਂ ਗੱਲਾਂ ਜਿੱਦਾਂ ਰੋਜ਼ ਹੀ ਬਾਬਾ ਬਾਬਾ ਟਾਈਮ, ਯਾਨੀ ਕਿ ਮੰਮੀ ਨੂੰ ਮੰਮੀ ਕਹਿੰਦੀ ਆ, ਆਪਣੀ ਮੰਮੀ ਨੂੰ ਮੰਮੀ ਨਹੀਂ ਕਹਿੰਦੀ ਹੈਗੀ। ਚੱਲ ਆ ਜਾ, ਆ ਜਾ ਮੇਰਾ ਸ਼ੇਰ ਬੱਗਾ। ਦੌੜਿਆ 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 ਦੌੜਿਆ, ਭਾਲੂ ਆ ਮੇਰੇ ਭਾਲੂ।
ਇੱਥੇ ਤੇ ਹਲ ਮੈਂ ਤਾਂ ਪਾਣੀ ਆ ਕੇ ਖਾਤੇ ਬਾਹਰ ਤੇ ਐਨ ਇਕੱਠੇ ਹੋ ਜਾਣੇ। ਹਾਂ, ਸਟੈਂਡਿੰਗ ਫਾਈਨ।
ਦੇਖ ਕਿੰਨੀ ਸੋਹਣੀ ਵਾਈਬ ਹੈ ਨਾ ਪਿੰਡਾਂ ਦੀ, ਵਿਲੇਜ ਵਾਈਬ।
ਹਾਂ
ਬਾਹਰ ਦੇ ਇੰਨਾ ਮਜ਼ਾ ਆਉਂਦਾ ਹੁੰਦਾ ਸੀ ਕੋਈ ਨਹੀਂ?
ਹਾਂ, ਬਾਹਰ ਨੀ ਖੂਹ ਲੱਗਾ ਹੁੰਦਾ।
ਕੀ ਲੱਗਿਆ ਹੁੰਦਾ?
ਖੂਹ ਨਹੀਂ ਇੱਕ ਬਾਹਰ।
ਉੱਥੇ ਤਾਂ ਬੀਚ ਤੇ ਜਾਂਦੀ ਸੀ, ਜਿੰਨਾ ਇੱਥੇ ਨਜ਼ਾਰਾ ਆਉਂਦਾ ਬਾਹਰ ਥੋੜੀ ਆਉਂਦਾ ਹਨਾ।
ਮਾਮੂ ਇੱਥੇ ਵੀ ਆਉਂਦਾ।
ਨਹੀਂ ਪਹਿਲਾਂ ਦੱਸ, ਇੱਥੇ ਨਜ਼ਾਰਾ ਜ਼ਿਆਦਾ ਹੈ ਕਿ ਬਾਹਰ ਨਜ਼ਾਰਾ ਹੈ ਜੀ ਦੇ ਕੋਲ?
ਬਾਹਰ ਬਾਹਰ ਨਹੀਂ ਦੇ ਯਾਰ। ਮਾਮੂ ਮੈਂ ਚੜੇ ਨਹੀਂ, ਉੱਥੇ ਨਹੀਂ ਆਇਆ, ਇੱਥੇ ਆਇਆ ਮਾਮੂ।
ਨਹੀਂ, ਬਾਹਰ ਨਜ਼ਾਰਾ ਹੈ। ਅੱਛਾ, ਉੱਥੇ ਨਹੀਂ ਨਜ਼ਾਰਾ ਆਇਆ ਬਾਹਰ ਨਾ, ਇੱਥੇ ਆਉਂਦਾ ਤੈਨੂੰ ਇੰਡੀਆ ਨਜ਼ਾਰਾ ਨਾ।
ਮਾਮੂ ਉੱਥੇ ਮੈਂ ਕਈ ਦਿਨ ਨਹਾਉਂਗੀ ਉੱਥੇ ਉਹਦੇ ਵਿੱਚ ਵੜ ਕੇ।
ਹਾਂ, ਜਦੋਂ ਚੱਲ ਪਈ ਫਿਰ ਤੈਨੂੰ ਨਲਾ ਦੂੰਗਾ, ਠੀਕ ਹੈ? ਦੱਸ, ਇੱਥੇ ਨਜ਼ਾਰਾ ਨਾ ਇੰਡੀਆ,
ਹਾਂ, ਬਹੁਤ ਨਜ਼ਾਰਾ।
ਪੰਜਾਬ 'ਚ ਨਜ਼ਾਰਾ। ਤਾਂ ਹੀ ਕਹਿੰਦੇ ਕਰਮ ਵਾਲਾ ਬੰਦਾ ਜਿਹਦਾ ਪੰਜਾਬ 'ਚ ਜਨਮ ਹੁੰਦਾ, ਕਦੀ ਭੁੱਖਾ ਨਹੀਂ ਮਰਦਾ।
ਤਾਂ
ਕੋਈ ਵੀ ਸਟੇਟ ਆ, ਕੰਮ ਕੀਤੇ ਬਿਨਾਂ ਬੰਦੇ ਦਾ ਸਰਦਾ ਨਹੀਂ ਹੈਗਾ। ਇੱਥੇ ਤੁਸੀਂ ਵਿਹਲੇ ਰਹਿ ਕੇ ਖਾ ਸਕਦੇ ਹੋ।
ਮੈਂ ਮੰਮਾ
ਅੱਗੇ ਮਾਮੀ ਨਾਲ ਜਾਂਦੀ, ਅੱਜ ਉਹ ਬਿਜ਼ੀ ਆ ਤੇ ਅਸੀਂ ਚੱਲੇ। ਨਾਲੇ ਮੈਂ ਕਿਹਾ ਮੈਂ ਵੀ ਮੱਥਾ ਟੇਕ ਕੇ ਆਉਣਾ ਗੁਰੂ ਘਰੇ, ਨਾਲੇ ਸਾਡੀ ਸੈਰ ਹੋ ਜੂਗੀ।
ਗਾ।
ਹੁਣੇ ਨਹੀਂ ਇੰਨਾ ਹੋ ਗਿਆ ਹਜੇ, ਦੇਖ ਲਓ ਛੇ ਵੀ ਨਹੀਂ ਵੱਜੇ ਹੈਗੇ ਸ਼ਾਮ ਦੇ।
ਦੇਖੋ, ਮੈਨੂੰ ਮੱਝ ਦਾ ਪੜਾਤਾ।
ਮੰਮੀ ਨੇ ਭੇ- ਭੁਲੇਖੇ ਦੇ ਨਾਲ ਗਾਂ ਦਾ ਬਾਲਣਾ ਸੀ, ਵਾਲਿਆ ਮੱਝ ਦਾ। ਨਾਲ ਹੀ ਬਾਹਰ ਆ ਗਿਆ, ਪੀ ਕੇ ਘੁੱਟ ਨਾਲ ਹੀ ਉਲਟੀ ਕਰਤੀ ਨੇ। ਵਾਹਿਗੁਰੂ। ਮੇਰੇ ਸਾਹਮਣੇ ਜਰੰਗ ਤੇ ਨਾ ਜਾਵੀਂ ਦਰ ਦਰ ਦਿੱਤਾ, ਸਾਹਮਣੇ ਜਰੰਗ ਤੇ ਨਾ ਜਾਵੀਂ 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 ਜਾਵੀਂ, ਹਮਾਂ ਪੇ ਮੈਨੂੰ ਚਾਹਨੇ ਆਖਦੇ। ਇਹ ਰੀਲ ਦੇਖੀ ਸੀ ਹੁਣੀ ਗਾਇਸ। ਇੱਕ ਤੁਹਾਨੂੰ ਮੈਂ ਸ਼ੇਰ ਸੁਣਾਉਣਾ ਅੱਜ, ਚਲੋ ਅੱਜ ਸ਼ੇਰੋ ਸ਼ਾਇਰੀ ਕਰਦੇ ਆ, ਤੁਹਾਨੂੰ ਇੱਕ ਸੁਣਾਉਂਦੇ ਆ। ਵਧੀਆ ਵਧੀਆ, ਤੁਹਾਨੂੰ ਇੱਕ ਸ਼ੇਰ ਸੁਣਾਉਂਦੇ ਆ। ਕਹਿੰਦਾ ਕਹਿੰਦਾ ਇਹ ਨਾ ਦੇਖੋ ਖੈਰ ਨਹੀਂ ਕਰਦਾ, ਇਹ ਨਾ ਦੇਖੋ ਖੈਰ ਨਹੀਂ ਕਰਦਾ, ਖੁਦਾ ਕਦੇ ਵੀ ਬੈਰ ਨਹੀਂ ਕਰਦਾ, ਖੁਦਾ ਕਦੇ ਵੀ ਬੈਰ ਨਹੀਂ ਕਰਦਾ, ਸ਼ੂਗਰ ਵੀ ਮਰਵਾ ਦਿੰਦੀ ਹੈ। ਡੰਗ ਕਲ ਸ਼ੂਗਰ ਵੀ ਮਰਵਾ ਦਿੰਦੀ ਹੈ, ਨੁਕਸਾਨ ਕੱਲਾ ਆਪਣਿਆਂ ਤੇ ਕਦੇ ਮਾਣ ਨਾ ਕਰਿਓ, ਆਪਣਿਆਂ ਤੇ ਕਦੇ ਮਾਣ ਨਾ ਕਰਿਓ, ਧੋਖਾ ਕਦੇ ਗੈਰ ਨਹੀਂ ਕਰਦਾ। ਵਾਹ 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 ਵਾਹ, ਕੈਸਾ ਲੱਗਾ ਮੇਰਾ ਸ਼ੇਰ? ਤੇ ਲਾਈਕ, ਸਬਸਕ੍ਰਾਈਬ, ਘੰਟੀ ਵਾਲਾ ਬਟਨ, ਵਧੀਆ ਲੱਗੇ ਸ਼ੇਅਰ ਕਰ ਦਿਓ। ਧੰਨਵਾਦ, ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਲਵ you all ਸਾਰਿਆਂ ਨੂੰ। ਹੈ ਵੀ ਜ਼ਿੰਦਗੀ ਆ, ਕਈ ਝਮੇਲੇ ਹੁੰਦੇ ਇਹਦੇ ਵਿੱਚ, ਥੋੜ੍ਹਾ ਜਿਹਾ ਫਨ ਮੂਡ ਰੱਖਿਆ ਕਰੋ। ਜਿੰਨਾ ਤੁਸੀਂ ਗੁੱਸਾ ਕਰੋਗੇ ਆਪਣੇ, ਓਨੇ ਤੁਹਾਡੇ ਹਾਰਮੋਨਸ ਸੱਤ ਘੰਟੇ ਲੱਗ ਜਾਂਦੇ ਇੱਕ ਵਾਰੀ ਗੁੱਸਾ ਕਰਨ ਤੇ, ਹਾਰਮੋਨਸ ਬੈਲੈਂਸ ਹੋਣ 'ਚ। ਤੁਸੀਂ ਇਹ ਦੇਖੋ। ਸੋ ਖੁਸ਼ ਰਿਹਾ ਕਰੋ, ਤੰਦਰੁਸਤ ਰਹੋਗੇ। ਚਲੋ ਕਰਦੇ ਹਾਂ ਬਲੌਗ ਕੰਟੀਨਿਊ, ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। Love you all, bye, take care.